ਦਰਦਨਾਕ ਸੜਕ ਹਾਦਸੇ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਹਾਈਵੇ ਦੇ ਲੰਮਾ ਪਿੰਡ ਚੌਂਕ ਦੀਆਂ ਨੇ, ਜਿੱਥੇ ਕਿਸੇ ਅਣਪਛਾਤੇ ਗੱਡੀ ਨੇ ਮੋਟਰਸਾਈਕਲ ਤੇ ਸਵਾਰ ਇੱਕ ਨੌਜਵਾਨ ਅਤੇ ਉਸ ਦੀ ਮਾਂ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਇਹ ਹਾਦਸਾ ਕਿੰਨਾ ਕੁ ਜ਼ਿਆਦਾ ਦਰਦਨਾਕ ਸੀ, ਇਸ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਲਗਾ ਸਕਦੇ ਹੋ, ਜੋ ਕਿ ਸਾਨੂੰ ਜ਼ਿਆਦਾ ਖੂਨ ਹੋਣ ਦੇ ਕਾਰਨ ਬਲਰ ਕਰਨੀਆਂ ਪੈ ਰਹੀਆਂ ਨੇ। ਮ੍ਰਿਤਕਾਂ ਦੀ ਪਛਾਣ ਵਰਿੰਦਰ ਕੌਰ ਅਤੇ ਸਿਮਰਜੀਤ ਸਿੰਘ ਵਜੋਂ ਹੋਈ ਹੈ, ਜੋ ਕਿ ਮਕਸੂਦਾਂ ਦੇ ਰਹਿਣ ਵਾਲੇ ਸਨ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਕਿਸੇ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ ਕਿ ਰਸਤੇ ਦੇ ਵਿੱਚ ਉਹਨਾਂ ਨੂੰ ਕਿਸੇ ਅਣਪਛਾਤੀ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਉਧਰ ਜਦੋਂ ਇਸ ਹਾਦਸੇ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਅਤੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ।
ਲੰਮਾ ਪਿੰਡ ਚੌਕ ਲੰਘ ਕੇ ਹਾਈਵੇ 'ਤੇ ਐਕਸੀਡੈਂਟ ਹੋਇਆ ਅਤੇ ਇੱਕ ਔਰਤ ਦੀ ਲਾਸ਼ ਜਿਹੜੀ ਸੜਕ ਦੇ ਵਿੱਚ ਪਈ ਆ ਅਤੇ ਅਸੀਂ ਪੁਲਿਸ ਪਾਰਟੀ ਜਿਹੜੀ ਮੌਕੇ 'ਤੇ ਗਈ ਆ ਅਤੇ ਜਾ ਕੇ ਦੇਖਿਆ ਤਾਂ ਇੱਕ ਔਰਤ ਦੀ ਲਾਸ਼ ਵਰਿੰਦਰਜੀਤ ਕੌਰ ਦੀ ਉੱਥੇ ਡੈੱਡ ਬੋਡੀ ਪਈ ਸੀਗੀ ਅਤੇ ਉਹ ਡੈੱਡ ਬੋਡੀ ਅਸੀਂ ਚੁੱਕ ਕੇ ਸਿਵਲ ਹਸਪੀਟਲ ਭੇਜਤੀ। ਅਤੇ ਬਾਅਦ 'ਚ ਇੱਕ ਉਹਦਾ ਲੜਕਾ ਸੀਗਾ ਸਿਮਰਨਜੀਤ ਸਿੰਘ, ਇਹ ਦੋਨੇ ਬਾਈਕ 'ਤੇ ਤਲਣ ਸਾਹਿਬ ਗੁਰਦੁਆਰੇ ਜਾ ਰਹੇ ਸੀ ਮੱਥਾ ਟੇਕਣ। ਕੋਈ ਅਨਨੋਨ ਜਿਹੜਾ ਵਹੀਕਲ ਸੀਗਾ ਉਹ ਹਿੱਟ ਕਰਕੇ ਇਹਨਾਂ ਨੂੰ ਚਲੇ ਗਿਆ, ਉਹਦੇ ਬਾਰੇ ਪਤਾ ਨਹੀਂ ਲੱਗਾ। ਅਤੇ ਇਹਦੀ ਲੇਡੀ ਦੀ ਜਿਹੜੀ ਆ ਮੌਕੇ 'ਤੇ ਮੌਤ ਹੋ ਗਈ ਸੀਗੀ। ਜਿਹੜਾ ਸਿਮਰਨਜੀਤ ਸਿੰਘ ਸੀਗਾ ਉਹ ਲੈ ਗਿਆ ਕਪੂਰ ਹਸਪੀਟਲ ਅਤੇ ਕਪੂਰ ਹਸਪੀਟਲ ਜਾ ਕੇ ਉਹਦੀ ਫਸਟ ਏਡ ਦੇਣ ਤੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਉਹਦੀ ਵੀ ਡੈਥ ਹੋ ਗਈ ਅਤੇ ਉਹਦੀ ਵੀ ਡੈੱਡ ਬੋਡੀ ਦੋਨਾਂ ਦੀਆਂ ਸਿਵਲ ਹਸਪਤਾਲ ਪਹੁੰਚਾ ਦਿੱਤੀਆਂ ਸੀ। ਅਤੇ ਜਿਹੜਾ ਅਨਨੋਨ ਵਹੀਕਲ ਹੈਗਾ ਉਹਦੇ ਬਾਰੇ ਕੁਛ ਪਤਾ ਨਹੀਂ ਲੱਗਾ ਜੀ, ਉਹਦੇ ਬਾਰੇ ਅਜੇ ਤਸਦੀਕ ਕਰ ਰਹੇ ਹਾਂ ਅਤੇ FIR ਅਸੀਂ ਲੌਜ ਕਰਤੀ ਆ।
ਜ਼ਿਕਰਯੋਗ ਹੈ ਕਿ ਸੂਬੇ ਅੰਦਰ ਸੜਕੀ ਹਾਦਸਿਆਂ ਦੇ ਗ੍ਰਾਫ ਦੇ ਵਿੱਚ ਆਏ ਦਿਨ ਵਾਧਾ ਹੋ ਰਿਹਾ ਹੈ, ਜਿਸ ਵਿੱਚ ਪਤਾ ਨਹੀਂ ਰੋਜ਼ਾਨਾ ਕਿੰਨੀਆਂ ਹੀ ਕੀਮਤੀ ਜਾਨਾਂ ਜਾ ਰਹੀਆਂ ਨੇ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।